ਸਤਿ ਸ੍ਰੀ ਅਕਾਲ ਦੋਸਤੋ, Moose wala ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਉਮੀਦ ਆ ਤੁਹਾਡੇ ਪਰਿਵਾਰ ਠੀਕ ਹੋਣਗੇ, ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਵੀਡੀਓ ਦਾ ਮੇਨ ਮਕਸਦ ਸੀਗਾ ਆਪਣਾ ਤੁਹਾਨੂੰ ਝੋਨੇ ਦੀ ਪੀ ਏ ਯੂ ਦੁਆਰਾ ਲਾਂਚ ਕੀਤੀ ਗਈ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ, ਠੀਕ ਆ, ਕਿੰਨਾ ਉਹਦਾ ਬੀਜ ਮਿਲਣਾ, ਕਿੱਥੋਂ ਤੁਸੀਂ ਲੈ ਸਕਦੇ ਹੋ, ਕੀ ਉਹਦਾ ਝਾੜ ਆ, ਕੀ ਉਹਦੀਆਂ ਕਮੀਆਂ ਨੇ, ਕੀ ਉਹਦੀਆਂ ਖੂਬੀਆਂ ਨੇ, ਉਹਦੇ ਬਾਰੇ ਗੱਲ ਕਰ ਗੱਲਬਾਤ ਕਰਦੇ ਆਪਾਂ। ਜਿਵੇਂ ਕਿ ਤੁਹਾਨੂੰ ਪਹਿਲਾਂ ਦੋਸਤੋ ਪਤਾ, ਪਿਛਲੇ ਸਾਲ ਪੀ ਆਰ ਇੱਕ ਸੌ ਇਕੱਤੀ ਦਾ ਬਹੁਤ ਰੌਲਾ ਪਿਆ ਸੀਗਾ ਵੀ ਇਹ ਵੀ ਵਧੀਆ ਹੈਗਾ, ਵੀ ਵਧੀਆ ਵੀ ਉਹ ਝਾੜ ਵੀ ਚੰਗੇ ਹੈਗੇ, ਤੇ ਉਹਨਾਂ ਨੂੰ ਲੋਕਾਂ ਨੇ ਲਾਇਆ ਸੀਗਾ ਕਿਉਂਕਿ ਜਿਹੜੀਆਂ ਹਾਈਬ੍ਰਿਡ ਕਿਸਮਾਂ ਦੀਆਂ ਦਿੱਕਤਾਂ ਆਉਣ ਲੱਗ ਗਈਆਂ ਸੀ ਤੇ ਲੰਮੇ ਸਮੇਂ ਵੀ ਕਿਸਮਾਂ ਤੋਂ ਵੀ ਲੋਕ ਨੱਕ ਮਾਰਨ ਲੱਗ ਗਏ। ਤਾਂ ਜਿਵੇਂ ਉਹ ਵੈਰਾਈਟੀ ਚੰਗੀ ਸੀਗੀ, ਉਹਦਾ ਝਾੜ ਸੀਗਾ, ਟੌਪ ਦਾ ਝਾੜ ਸੀਗਾ ਉਹਦਾ ਇਕੱਤੀ ਕੁਇੰਟਲ, ਜਿਹੜਾ ਯੂਨੀਵਰਸਿਟੀ ਦੱਸਦੀ ਹੈ। ਵੈਸੇ ਤਾਂ ਆਪਾਂ ਝਾੜ ਮੰਨ ਲਓ ਨੱਬੇ ਮਣ ਤੱਕ, ਪਚਾਸੀ ਮਣ ਤੱਕ ਕਿਸਾਨ ਲੈ ਜਾਂਦੇ ਨੇ, ਪਰ ਯੂਨੀਵਰਸਿਟੀ ਨੇ ਰਿਕਮੈਂਡ ਕੀਤਾ ਸੀਗਾ, ਜਿਹੜਾ ਉਹਨਾਂ ਨੇ ਦੱਸਿਆ ਸੀਗਾ ਵੀ ਇੱਕ ਇਕੱਤੀ ਕੁਇੰਟਲ ਝਾੜ ਹੈ ਇਹਦਾ ਕਿੱਲੇ ਦਾ ਪੀ ਆਰ ਇੱਕ ਸੌ ਇਕੱਤੀ ਦਾ। ਤੇ ਜਿਹੜੀ ਇਹ ਨਵੀਂ ਵੈਰਾਈਟੀ ਆਈ ਹੈ ਪੀ ਆਰ ਇੱਕ ਸੌ ਬੱਤੀ, ਇਹਦਾ ਝਾੜ ਉਹਨਾਂ ਨੇ ਦੱਸਿਆ ਹੈਗਾ ਸਾਢੇ ਇਕੱਤੀ ਕੁਇੰਟਲ, ਮੰਨ ਲਓ ਉਹਦੇ ਨਾਲੋਂ ਪੰਜਾਹ ਕਿੱਲੋ ਜ਼ਿਆਦਾ ਦੱਸਿਆ ਹੈਗਾ। ਬਾਕੀ ਇਹ ਆਪਣੇ ਵਾਹਣਾਂ 'ਤੇ ਡਿਪੈਂਡ ਕਰਦਾ ਵੀ ਉਦੋਂ ਆਪਾਂ ਨੂੰ ਜ਼ਿਆਦਾ ਝਾੜ ਦਿੰਦੀ ਹੈ ਕਿ ਇਹ ਘੱਟ ਝਾੜ ਦਿੰਦੀ ਹੈ, ਠੀਕ ਹੈ। ਜੇ ਗੱਲ ਕਰੀਏ ਹੁਣ ਇਹ ਵੈਰਾਈਟੀ ਵੀ ਤੁਹਾਨੂੰ ਲੈਣੀ ਚਾਹੀਦੀ ਹੈ ਜਾਂ ਨਹੀਂ, ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਕਣਕ ਵੇਲੇ ਵੀ ਆਪਾਂ ਅੱਠ ਸੌ ਛੱਬੀ ਬਾਰੇ ਵੀਡੀਓ ਕੀਤੀ ਸੀ ਵੀ ਨਵੇਂ ਬੀਜ ਮਗਰ ਨਾ ਪਿਆ ਕਰੋ, ਠੀਕ ਹੈ। ਜਿੰਨਾ ਕੁ ਤੁਹਾਨੂੰ ਯੂਨੀਵਰਸਿਟੀ ਤੋਂ ਮਿਲਦਾ ਓਨਾ ਕੁ ਲਾ ਕੇ, ਮੰਨ ਲਓ ਉਹਦਾ ਸਾਰਾ ਵਾਹਣ ਨਾ ਕਰਿਆ ਕਰੋ, ਓਨਾ ਕੁ ਲਾ ਕੇ ਉਹਦਾ ਟਰਾਇਲ ਕਰ ਲਿਆ ਕਰੋ, ਤੁਸੀਂ ਇੱਕ ਕਿੱਲਾ ਲਾ ਲਿਆ ਕਰੋ, ਠੀਕ ਆ। ਤੇ ਮੈਂ ਪਹਿਲਾਂ ਤੁਸੀਂ ਉਹ ਵੈਰਾਈਟੀ ਦੇ ਮਗਰ ਪੈ ਜਾਂਦੇ, ਉਹਦੀ ਬਲੈਕ ਕਰਾ ਦਿੰਦੇ ਹੋ ਤੇ ਮੁੜ ਕੇ ਤੁਸੀਂ ਕਹਿੰਦੇ ਹੋ ਵੀ ਸਾਡੇ ਵਾਹਣਾਂ 'ਚ ਇਹਨੇ ਝਾੜ ਨਹੀਂ ਦਿੱਤਾ ਜਾਏ ਤਾਂ ਫੇਲ ਆ ਕਿਸਮ। ਜਿਵੇਂ ਛੱਬੀ ਨੂੰ ਕਿਹਾ ਗਿਆ ਸੀ, ਅੱਜ ਤੋਂ ਪੰਜ ਛੇ ਸਾਲ ਪਹਿਲਾਂ ਛੱਬੀ ਲੋਕਾਂ ਨੇ ਗੇਤੀ ਲਾਤੀ ਤੇ ਉਹਨੇ ਪੈਂਹਠ ਸੱਤਰ ਮਣ ਤੇ ਉਹਦਾ ਝਾੜ ਰਹਿ ਗਿਆ ਸੀ। ਤੇ ਉਹੀ ਹੁਣ ਆਪਾਂ ਮੱਕੀ ਤੇ ਮੂੰਗੀ ਤੋਂ ਬਾਅਦ ਲਾਉਣੇ, ਨੱਬੇ ਮਣ ਨੱਬੇ ਮਣ ਨੂੰ ਮੂੰਹ ਛੱਬੀ ਮਾਰੀ ਜਾਂਦੀ, ਕਿਉਂਕਿ ਕਿਸਾਨਾਂ ਨੂੰ ਵੀ ਐਕਸਪੀਰੀਅੰਸ ਨਾਲ ਹੀ ਪਤਾ ਲੱਗਦਾ ਵੀ ਵੈਰਾਈਟੀ ਕਦੋਂ ਲੇਟ ਕਾਮਯਾਬ ਆ। ਵੈਸੇ ਸਾਰੀਆਂ ਵੈਰਾਈਟੀਆਂ ਹੁੰਦੀਆਂ ਛੋਟੀਆਂ, ਜਿੰਨੀਆਂ ਉਹ ਲੇਟ ਜਾਣੀਆਂ, ਠੰਡ 'ਚ ਵਗ ਜਾਂਦੀਆਂ ਨੇ, ਤਾਂ ਉਹ ਝਾੜ ਜ਼ਿਆਦਾ ਦਿੰਦੀਆਂ ਨੇ। ਤੇ ਜੇ ਗੱਲ ਕਰੀਏ ਤੇ ਬੀਜ ਦੀ, ਪੰਜ ਕਿੱਲੋ ਬੀਜ ਯੂਨੀਵਰਸਿਟੀ ਕਹਿ ਰਹੀ ਹੈ ਵੀ ਕਿਸਾਨ ਮੇਲੇ ਹੋ ਰਹੇ ਜਿਹੜੇ, ਉੱਥੇ ਪੰਜ ਕਿੱਲੋ ਬੀਜ ਪ੍ਰੋਵਾਈਡ ਕਰਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਲੁਧਿਆਣਾ ਯੂਨੀਵਰਸਿਟੀ ਦੇ ਇੱਕੀ ਬਾਈ ਮਾਰਚ ਦਾ ਮੇਲਾ ਗਾ ਤੇ ਬਠਿੰਡੇ ਉਹਨਾਂ ਦਾ ਮੇਲਾ ਹੈਗਾ ਅਠਾਰਾਂ ਮਾਰਚ ਦਾ, ਉੱਥੇ ਜਾਓ, ਉੱਥੋਂ ਬੀਜ ਲਓ, ਠੀਕ ਹੈ। ਜੇ ਹੋਰ ਗੱਲ ਕਰੀਏ ਵੀ ਵੈਰਾਈਟੀ ਇਹ ਕਿਵੇਂ, ਇਹਦੀਆਂ ਖਾ ਖੂਬੀਆਂ ਕੀ ਨੇ, ਇੱਕ ਤਾਂ ਇਹਦਾ ਦਾਣਾ ਜਿਹੜਾ ਦੱਸਿਆ ਹੈਗਾ ਵੀ ਚੌਲ ਦੀ ਕਿਸਮ ਹੈ ਜਿਹੜੀ ਚਿੱਟੇ ਚੌਲ ਦੀ, ਠੀਕ ਹੈ, ਚਿੱਟੇ ਚੌਲ ਨੇ, ਦਾਣੇ ਲੰਮੇ ਨੇ, ਤੇ ਜਿਹੜਾ ਝੁਲਸ ਰੋਗ ਆ ਜਾਂਦਾ, ਝੁਲਸ ਰੋਗ ਦੇ ਪ੍ਰਤੀ ਇਹ ਜਿਹੜੀ ਵੈਰਾਈਟੀ ਇਹ ਸਹਿਣਸ਼ੀਲਤਾ ਹੈਗੀ, ਮਤਲਬ ਝੁਲਸ ਰੋਗ ਇਹਨੂੰ ਘੱਟ ਪੈਂਦਾ ਹੈਗਾ। ਜੇ ਵੈਰਾਈਟੀ ਦੇ ਦਿਨਾਂ ਦੀ ਗੱਲ ਕਰੀਏ, ਇਹ ਹੈਗੀ ਇੱਕ ਸੌ ਚਾਲੀ ਪੰਤਾਲੀ ਦਿਨਾਂ ਦੀ ਵੈਰਾਈਟੀ। ਮੰਨ ਲਓ ਇਹਦੀ ਤੀਹ ਤੋਂ ਪੈਂਤੀ ਦਿਨਾਂ ਦੀ ਪੌਦ ਰਿਕਮੈਂਡ ਆ ਤੇ ਇੱਕ ਸੌ ਦਸ ਕੁ ਦਿਨ ਇਹ ਟਰਾਂਸਪਲੇਟਿੰਗ ਕਰਨ ਤੋਂ ਵਿੱਚ ਵਾਹਣ ਦੇ ਵਿੱਚ ਲਊਗੀ। ਜਿਹੜੀ ਮੇਨ ਇਹਦਾ ਪੁਆਇੰਟ ਹੈਗਾ, ਖਾਸ ਪੁਆਇੰਟ, ਯੂਰੀਆ, ਇਹ ਯੂਰੀਆ ਘੱਟ ਲੈਂਦੀ ਹੈ। ਜਿਹੜੀਆਂ ਪੀ ਏ ਯੂ ਦੀਆਂ ਦੂਜੀਆਂ ਵੈਰਾਈਟੀਆਂ ਨੇ ਉਹਨਾਂ ਨਾਲੋਂ ਪੱਚੀ ਪਰਸੈਂਟ ਯੂਰੀਆ ਘੱਟ ਲੈਂਦੀ ਹੈ। ਮੰਨ ਲਓ ਤੁਸੀਂ ਕਿਸੇ ਵੈਰਾਈਟੀ ਨੂੰ ਚਾਰ ਗੱਟੇ ਲੈਂਦੇ ਹੋ ਤੇ ਦਿੰਦੇ ਹੋ, ਉਹਦੇ ਮੁਤਾਬਕ ਇਹ ਤਿੰਨ ਗੱਟੇ ਲਊਗੀ। ਜਾਂ ਮੰਨ ਲਓ ਕੁਆਂਟਲ ਯੂਰੀਆ ਦਿੰਦੇ ਹੋ ਤਾਂ ਇਹਨੂੰ ਪਝੱਤਰ ਕਿੱਲੋ ਪਾਉਣਾ, ਜੇ ਇਹਨੂੰ ਯੂਰੀਆ ਵੱਧ ਪਾਤਾ ਤਾਂ ਇਹਨੇ ਝਾੜ ਨਹੀਂ ਦੇਣਾ, ਡਿੱਗ ਪਊਗੀ। ਇਹਦਾ ਨੈਗੇਟਿਵ ਪੁਆਇੰਟ ਮੰਨ ਲਓ ਚਾਹੇ ਪੋਜ਼ੀਟਿਵ ਪੁਆਇੰਟ ਮੰਨ ਲਓ ਵੀ ਇਹ ਯੂਰੀਆ ਘੱਟ ਲੈਂਦੀ ਹੈ। ਚਲੋ ਯੂਰੀਆ ਠੀਕ ਆ, ਘੱਟ ਲੈਂਦੀ ਹੈ, ਚੰਗੀ ਵੈਰਾਈਟੀ, ਕੋਈ ਆਪਾਂ ਨੂੰ ਜ਼ਿਆਦਾ ਯੂਰੀਆ ਦੇਣ ਦਾ ਫਾਇਦਾ ਵੀ ਨਹੀਂ। ਤੇ ਜੇ ਆਪਾਂ ਕਰੀਏ ਲਾਉਣ ਦੀ ਗੱਲ, ਇਹਦੀ ਲਵਾਈ ਦੀ ਜਿਹੜੀ ਡੇਟ ਹੈਗੀ ਆ ਮਈ, ਮਈ ਪੱਚੀ ਵੀਹ ਤੋਂ ਲੈ ਕੇ ਪੱਚੀ ਮਈ ਨੂੰ ਤੁਸੀਂ ਇਹਦੀ ਪੌਦ ਪਨੀਰੀ ਬੀਜ ਸਕਦੇ ਹੋ ਤੇ ਉਹਦੇ ਤੀਹ ਦਿਨਾਂ ਤੋਂ ਬਾਅਦ ਉਹਨੂੰ ਖੇਤ ਦੇ ਵਿੱਚ ਟਰਾਂਸਪਲਾਂਟ ਕਰ ਸਕਦੇ ਹੋ। ਮੇਨ ਮਤਲਬ ਮੇਰਾ ਕਹਿਣ ਦਾ ਮਤਲਬ ਇਹੀ ਹੈ ਵੀ ਤੁਸੀਂ ਵੈਰਾਈਟੀ ਲਾਓ, ਠੀਕ ਆ, ਹੋ ਸਕਦਾ ਚੰਗਾ ਝਾੜ ਹੋਵੇ, ਠੀਕ ਆ, ਤੁਸੀਂ ਗਾਹਾਂ ਨੂੰ ਬੀਜ ਤਿਆਰ ਹੋ ਜੂ, ਕਿਉਂਕਿ ਇਹ ਵੈਰਾਈਟੀਆਂ ਦੇ ਬੀਜ ਰਹਿ ਜਾਂਦੇ ਹੁੰਦੇ ਆ, ਪਰ ਜ਼ਿਆਦਾ ਕੁਆਂਟੀਟੀ ਦੇ ਤੁਹਾਨੂੰ ਪੰਜ ਕਿਲੋ ਬੀਜ ਮਿਲ ਗਿਆ ਤਾਂ ਇੱਕ ਕਿੱਲਾ ਤੁਹਾਡਾ ਆਰਾਮ ਨਾਲ ਲੱਗ ਜੂਗਾ। ਨਾਲੇ ਤਾਂ ਉੱਥੇ ਲਾਈਨਾਂ ਦੇ ਵਿੱਚ ਹਫੜਾ ਦਫੜੀ ਨਹੀਂ ਮੱਚਦੀ, ਠੀਕ ਆ, ਨਾਲੇ ਤੁਹਾਨੂੰ ਪਤਾ ਲੱਗ ਜੂ ਸਾਡੇ ਵਾਹਣ ਨੂੰ, ਸਾਡੇ ਪਾਣੀ ਨੂੰ ਇਹ ਵੈਰਾਈਟੀ ਮੰਨਦੀ ਆ, ਠੀਕ ਆ, ਕਿਉਂਕਿ ਇੱਕ ਕਿੱਲੇ ਨਾਲ ਜਾ ਤੇ ਨਾ ਤਾਂ ਆਪਾਂ ਨੂੰ ਕੋਈ ਘਾਟਾ ਪਵੇ ਤੇ ਨਾ ਕੋਈ ਜ਼ਿਆਦਾ ਉਹਦੇ ਵਾਲੀ ਗੱਲ ਹੁੰਦੀ ਆ, ਠੀਕ ਆ। ਤੇ ਗਾਹਾਂ ਨੂੰ ਤੁਸੀਂ ਚੰਗੀ ਲੱਗੂ ਤਾਂ ਜ਼ਿਆਦਾ ਲਾ ਲਿਓ, ਤੁਸੀਂ ਸਬਜ਼ੀ ਵਾਲਾ ਕੰਮ ਹੀ ਹੈ, ਠੀਕ ਆ। ਨਹੀਂ ਕੁੱਲ ਮਿਲਾ ਕੇ ਚੰਗੀ ਵੈਰਾਈਟੀ ਆ, ਜ਼ਰੂਰ ਲਾਓ, ਪਰ ਇਕੱਠਾ ਪੰਗਾ ਨਾ ਲਓ ਵੀ ਦਸ ਕਿੱਲੇ ਲਾ ਲਈਏ, ਕਿੱਲਾ ਕਿੱਲਾ ਸਾਰੇ ਲਾ ਲਓ, ਜਿੰਨਾ ਬੀਜ ਯੂਨੀਵਰਸਿਟੀ ਤੋਂ ਮਿਲਦਾ ਲੈ ਲਓ, ਉਹਨੂੰ ਲਾ ਲਓ। ਨਹੀਂ ਫਿਰ ਜੇ ਨਹੀਂ ਤੁਸੀਂ ਤਾਂ ਜਿਹੜੀਆਂ ਵੈਰਾਈਟੀਆਂ ਤੁਹਾਡੇ ਵਾਹਣਾਂ 'ਚ ਕਾਮਯਾਬ ਨੇ, ਜਿਵੇਂ ਆਪਾਂ ਛੱਬੀ ਲਾਉਣੇ ਆ ਜਾਂ ਕੋਈ ਵੀ ਵੈਰਾਈਟੀ ਹੋਰ ਤੁਹਾਡੇ, ਉਹਨਾਂ ਨੂੰ ਲਾਈ ਜਾਓ, ਠੀਕ ਆ, ਉਹ ਵੈਰਾਈਟੀਆਂ ਠੀਕ ਨੇ, ਇਹ ਵੀ ਵੈਰਾਈਟੀ ਵਧੀਆ ਹੋਊਗੀ, ਠੀਕ ਆ। ਫਿਰ ਮੈਂ ਇੱਕ ਵਾਰ ਫਿਰ ਦੱਸਦਾ, ਯੂਰੀਆ ਯੂਰੀਆ ਦਾ ਖਾਸ ਧਿਆਨ ਰੱਖਣਾ ਇਹ ਵੈਰਾਈਟੀ 'ਚ। ਯੂਰੀਆ ਇਹਨੂੰ ਪੱਚੀ ਪਰਸੈਂਟ, ਤੁਹਾਡੇ ਵਾਹਣ 'ਚ ਤੁਸੀਂ ਤਿੰਨ ਗੱਟੇ ਦਿੰਦੇ ਹੋ ਤਾਂ ਉਹਦਾ ਹਿਸਾਬ ਲਾ ਲਓ, ਚਾਰ ਦਿੰਦੇ ਹੋ ਤਾਂ ਉਹਦਾ ਹਿਸਾਬ ਲਾ ਲਓ, ਉਦੋਂ ਪੱਚੀ ਪਰਸੈਂਟ ਯੂਰੀਆ ਘੱਟ ਲਊਗੀ। ਤੇ ਦੂਜੀ ਨੂੰ ਚਾਰ ਗੱਟੇ ਦੇਈ ਜਾਂਦੇ, ਇਹਦੇ 'ਚ ਵੀ ਚਾਰ ਗੱਟੇ ਮਾਰੋ ਤੇ ਫਿਰ ਮੁੜ ਕੇ ਪੀ ਏ you ਵੀ ਨੂੰ ਜਾਂ ਵੀਡੀਓ ਵਾਲਿਆਂ ਨੂੰ ਤੁਸੀਂ ਕਹੋ ਜਾਂ ਵੀ ਯਾਰ ਇਹਦਾ ਵੈਰਾਈਟੀ ਫੇਲ ਆ ਜੀ, ਇਹ ਤਾਂ ਐਂ ਆ, ਮਾੜਾ ਜਿਹਾ ਤੁਸੀਂ ਵੀ ਧਿਆਨ ਰੱਖਿਆ ਕਰੋ, ਠੀਕ ਆ। ਬਾਕੀ ਜੋ ਆਪਾਂ ਪੀ ਏ ਯੂ ਦੇ ਮੇਲਿਆਂ ਦਾ ਪੋਸਟਰ ਆਪਣੇ ਚੈਨਲ 'ਤੇ ਪੋਸਟ 'ਚ ਸ਼ੇਅਰ ਕਰ ਦਾਂਗੇ ਆਪਾਂ, ਤੇ ਉਮੀਦ ਆ ਸਾਰੇ ਵਧੀਆ ਹੋਵੋਗੇ। ਤੇ ਵੀਡੀਓ ਚੰਗੀ ਲੱਗੀ ਹੋਊ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਆ। ਤੁਹਾਡੇ ਵੈਰਾਈਟੀ ਬਾਰੇ ਕੀ।